ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ Nawanshahr ਭੂਤਾਂ ਪਿੰਡ ਦੇ ਨਜ਼ਦੀਕ ਭੂਤਾਂ ਪਿੰਡ ਦੇ ਮੋੜ ਤੇ ਇੱਕ ਅਜਿਹਾ ਹਾਦਸਾ ਹੋਇਆ ਜਿਸ ਨੇ ਇੱਕ ਪਰਿਵਾਰ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ, ਇੱਕ ਪਰਿਵਾਰ ਉੱਜੜ ਗਿਆ। ਦੱਸ ਦਈਏ Tom Tom ਜਿਹੜਾ ਈ ਰਿਕਸ਼ਾ ਉਸ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਸਵਾਰ ਸਨ ਅਤੇ ਇੱਕ ਮਹਿੰਦਰਾ ਪਿਕਅਪ ਜੋ ਦੱਸਿਆ ਜਾ ਰਿਹਾ ਕਿ ਪਿੱਛੋਂ ਟੱਕਰ ਮਾਰਦੀ ਹੈ ਅਤੇ ਉਸ ਤੋਂ ਬਾਅਦ Tom Tom ਜਿਹੜੀ ਆ ਉਹ ਪਲਟ ਜਾਂਦੀ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਕਿ Tom Tom ਪਿੱਛੋਂ ਬੈਂਡ ਹੋਈ ਵੀ ਨਜ਼ਰ ਆਉਂਦੀ ਹੈ ਔਰ ਦੱਸਿਆ ਜਾ ਰਿਹਾ ਕਿ ਟੌਮ ਨੂੰ ਰਕੇਸ਼ ਰੌਸ਼ਨ ਚਲਾ ਰਹੇ ਸਨ, ਜੋ ਕਿ ਇਸ ਈ ਰਿਕਸ਼ਾ ਦੇ ਮਾਲਕ ਵੀ ਹਨ ਅਤੇ ਉਹਨਾਂ ਦਾ ਹੀ ਪਰਿਵਾਰ, ਯਾਨੀ ਕਿ ਉਹਨਾਂ ਦੀ ਘਰਵਾਲੀ ਤੇ ਉਹਨਾਂ ਦੀ ਇੱਕ ਬੇਟੀ ਜਿਹੜੇ ਆ ਉਹ ਇਸ ਈ ਰਿਕਸ਼ਾ ਤੇ ਸਵਾਰ ਸਨ ਅਤੇ ਪਿੱਛੋਂ ਇੱਕ ਮਹਿੰਦਰਾ ਪਿਕਅਪ ਵਾਲਾ ਜਿਹੜਾ ਆ ਉਹ ਟੱਕਰ ਮਾਰਦਾ, ਜਿਸ ਤੋਂ ਬਾਅਦ Tom Tom ਪਲਟ ਜਾਂਦੀ ਹੈ, ਈ ਰਿਕਸ਼ਾ ਪਲਟ ਜਾਂਦਾ ਹੈ ਔਰ ਉਸ ਤੋਂ ਬਾਅਦ ਮਹਿੰਦਰਾ ਪਿਕਅਪ ਵਾਲਾ ਇੰਨੀ ਵੀ ਜ਼ਹਿਮਤ ਨਹੀਂ ਕਰਦਾ, ਇੰਨੀ ਵੀ ਇਨਸਾਨੀਅਤ ਨਹੀਂ ਦਿਖਾਉਂਦਾ ਕਿ ਇੱਕ ਪਲ ਦੇ ਲਈ ਵੀ ਗੱਡੀ ਨੂੰ ਬ੍ਰੇਕ ਮਾਰੇ, ਸਗੋਂ ਉਹ ਉੱਥੋਂ ਭੱਜ ਜਾਂਦਾ ਹੈ। ਔਰ ਈ ਰਿਕਸ਼ਾ ਦੇ ਪਲਟਣ ਕਰਕੇ ਜੋ ਦੱਸਿਆ ਜਾ ਰਿਹਾ ਕਿ ਜਿਹੜੀ ਮਹਿਲਾ ਬਿੰਦਰ ਕੌਰ ਹੈ, ਰਕੇਸ਼ ਰੌਸ਼ਨ ਦੀ ਘਰਵਾਲੀ, ਉਹਦੇ ਸਿਰ ਤੇ ਗੰਭੀਰ ਸੱਟ ਲੱਗਦੀ ਹੈ ਔਰ ਖੂਨ ਨਾਲ ਜਿਹੜੀ ਆ ਉਹਨਾਂ ਦਾ ਪੂਰਾ ਸਰੀਰ ਜਿਹੜਾ ਖੂਨ ਨਾਲ ਲੱਥਪੱਥ ਹੋ ਜਾਂਦਾ, ਕੱਪੜੇ ਖੂਨ ਨਾਲ ਭਿੱਜ ਜਾਂਦੇ ਆ, ਚੁੰਨੀ ਜਿਹੜੀ ਆ ਉਹ ਖੂਨ ਨਾਲ ਨੁੱਚੜ ਜਾਂਦੀ ਹੈ ਔਰ ਰਕੇਸ਼ ਰੌਸ਼ਨ ਦੇ ਵੀ ਪੂਰੇ ਸਰੀਰ ਤੇ ਸੱਟਾਂ ਵੱਜਦੀਆਂ, ਜੋ ਮੌਕੇ ਤੇ ਚਸ਼ਮਦੀਦਾ ਦਾ ਕਹਿਣਾ ਹੈ। ਉਹਨਾਂ ਦੀ ਬੇਟੀ ਦੇ ਵੀ ਕਾਫੀ ਸੱਟਾਂ ਵੱਜਦੀਆਂ ਆ ਔਰ ਦੱਸਿਆ ਜਾ ਰਿਹਾ ਕਿ ਉਹ ਬੰਗਿਆ ਐਮਸੀ ਕਲੋਨੀ ਦੇ ਵਾਸੀ ਹਨ ਅਤੇ ਭੀਣ ਆਪਣੀ ਕੁੜੀ ਨੂੰ ਮਿਲਣ ਜਾ ਰਹੇ ਸੀਗੇ ਤਾਂ ਰਸਤੇ ਵਿੱਚ ਇਹ ਭਾਣਾ ਵਾਪਰ ਜਾਂਦਾ। ਪਰ ਸਾਥੀਓ, ਸਭ ਤੋਂ ਵੱਧ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਿਹਨੇ accident ਕੀਤਾ ਉਹਨੇ ਤਾਂ ਰੁਕਣਾ ਸੀ, ਉਹ ਤਾਂ ਨਹੀਂ ਰੁਕਿਆ ਕਿਉਂਕਿ ਇਨਸਾਨੀਅਤ ਮਰ ਚੁੱਕੀ ਹੈ ਲੋਕਾਂ ਦੇ ਅੰਦਰ। ਦੂਜੀ ਗੱਲ ਇਹ ਹੈ ਕਿ ਚਸ਼ਮਦੀਦ ਇੱਕ ਰੇਹੜੀ ਵਾਲੇ ਨੇ ਉਹਨੇ ਦੱਸਿਆ ਕਿ ਹਾਈਵੇ ਵਾਲੇ, ਨੈਸ਼ਨਲ ਹਾਈਵੇ ਵਾਲੇ ਵੀ ਆਉਂਦੇ ਆ, ਉਹ ਰੁਕਦੇ ਆ, ਲੇਕਿਨ ਉਹ ਵੀ ਇੰਨੀ ਹਿੰਮਤ, ਇੰਨੀ ਇਨਸਾਨੀਅਤ ਨਹੀਂ ਦਿਖਾਉਂਦੇ ਕਿ ਜਿਹੜੇ ਪੀੜਤ ਆ, ਜਿਹੜੇ ਫੱਟੜ ਨੇ, ਉਹਨੂੰ ਆਪਣੀ ਗੱਡੀ ਵਿੱਚ ਪਾ ਕੇ ਹਸਪਤਾਲ ਪਹੁੰਚਾਇਆ ਜਾਵੇ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਮੌਕੇ ਤੇ ਜਿਹੜੀ ਉਹਨਾਂ ਦੀ ਬੇਟੀ ਹੈ ਉਹਦੇ ਵੀ ਕਾਫੀ ਸੱਟਾਂ ਵੱਜੀਆਂ। ਉਹ ਕਹਿੰਦੀ ਰਹੀ ਕਿ ਤੁਸੀਂ ਗੱਲਾਂ ਤਾਂ ਕਰ ਰਹੇ ਹੋ, ਲੇਕਿਨ ਇਹਨਾਂ ਪੀੜਤਾਂ ਨੂੰ, ਮੇਰੇ ਮਾਪਿਓ ਨੂੰ ਹਸਪਤਾਲ ਹੀ ਪਹੁੰਚਾ ਦਿਓ। ਉਹ ਵੀ ਨਹੀਂ ਰੁਕਦੇ, ਪ੍ਰਾਈਵੇਟ ਗੱਡੀ ਵਾਲਾ ਵੀ ਕੋਈ ਨਹੀਂ ਰੁਕਦਾ। ਫਿਰ ਉੱਥੇ ਇੱਕ ਸਾਈਕਲ ਵਾਲਾ ਜਿਹੜਾ ਆ ਪਹਿਲਾਂ ਉਹਨਾਂ ਦੀ ਮਦਦ ਲਈ ਰੁਕਦਾ, ਉਹ ਰੁਕਦਾ, ਉਸ ਤੋਂ ਬਾਅਦ ਦੋ, ਤਿੰਨ, ਚਾਰ, ਪੰਜ ਕਈ ਜਾਣੇ ਆ ਕੇ ਰੁਕਦੇ ਆ। ਫਿਰ ਇੱਕ ਪ੍ਰਾਈਵੇਟ ਗੱਡੀ ਵਾਲਾ ਰਕੇਸ਼ ਰੌਸ਼ਨ ਹੋਣਾ ਨੂੰ ਜਿਹੜਾ ਬੰਗਿਆ ਹਸਪੀਟਲ ਵਿਖੇ ਪਹੁੰਚਾਉਂਦਾ ਤੇ ਉਸ ਤੋਂ ਬਾਅਦ ਰਿੰਕੂ ਮੁੰਡਾ ਜਿਹੜਾ ਉੱਥੇ ਨੇੜੇ ਤੇੜੇ ਕੰਮ ਕਰਦਾ ਸੀ ਉਸ ਨੂੰ ਪਤਾ ਲੱਗਦਾ ਤੇ ਇਨਸਾਨੀਅਤ ਹਾਲੇ ਵੀ ਜ਼ਿੰਦਾ ਹੈ ਦੋਸਤੋ। ਰਿੰਕੂ ਆਪਣੀ ਗੱਡੀ ਵਿੱਚ ਬਿੰਦਰ ਕੌਰ, ਜੋ ਕਿ ਹੁਣ ਇਸ ਜਹਾਨ ਤੇ ਨਹੀਂ ਰਹੇ, ਉਹਨਾਂ ਨੂੰ ਅਤੇ ਉਹਨਾਂ ਦੀ ਬੇਟੀ ਨੂੰ ਢਾਹਾਂ ਕਲੇਰਾ ਛੱਡ ਕੇ ਆਂਦਾ। ਰਿੰਕੂ ਦਾ ਇਹ ਕਹਿਣਾ ਸੀਗਾ ਕਿ ਜਦੋਂ ਗੱਡੀ ਵਿੱਚ ਬਿੰਦਰ ਹੋਣਾ ਨੂੰ ਲੇਟੇ ਹੋਏ ਸੀਗੇ, ਖੂਨ ਨਾਲ ਲੱਥਪੱਥ ਸੀਗੇ, ਉਹ ਅਨਕੌਂਸ਼ੀਅਸ ਸੀ, ਲੇਕਿਨ ਹਲਕੇ ਹਲਕੇ ਸਾਹ ਚੱਲ ਰਹੇ ਸੀ। ਪਰ ਸਾਥੀਓ, ਸਵਾਲ ਇੱਥੇ ਇਹੀ ਹੈ ਕਿ ਇਨਡਾਇਰੈਕਟ ਤੇ ਡਾਇਰੈਕਟ ਟੈਕਸ ਅਸੀਂ ਹਰ ਰੋਜ਼ ਦਿੰਦੇ ਹਾਂ। ਇਹ Tom Tom ਦੇ ਵੀ ਟੈਕਸ ਦਿੱਤਾ ਹੋਵੇਗਾ Tom Tom ਵਾਲੇ ਨੇ, ਤਾਂ ਹੀ ਜਿਹੜਾ ਉਹ ਸੜਕ ਤੇ ਦੌੜਨ ਲੱਗਾ। ਪਰ ਸਾਥੀਓ, ਫੈਸਿਲਿਟੀ ਦੇ ਨਾਮ ਤੇ ਕੀ ਮਿਲਦਾ? ਜਿਸ ਨੇ accident ਕੀਤਾ ਉਹ ਨਹੀਂ ਰੁਕਿਆ। ਨੈਸ਼ਨਲ ਹਾਈਵੇ ਵਾਲੇ ਚਸ਼ਮਦੀਦ ਰੇਹੜੀ ਵਾਲੇ ਦੇ ਕਹਿਣ ਦੇ ਮੁਤਾਬਕ ਉਹ ਰੁਕੇ, ਲੇਕਿਨ ਗੱਡੀ ਦਾ ਬੰਦੋਬਸਤ ਨਹੀਂ ਕੀਤਾ ਤਾਂ ਜੋ ਪੀੜਤਾਂ ਨੂੰ, ਫੱਟੜਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਬਾਹਰਲੀ ਕੰਟਰੀ ਹੁੰਦੀ ਤਾਂ ਉਹ ਹੈਲੀਕਾਪਟਰ ਵੀ ਤਾਰ ਦਿੰਦੇ, ਲੇਕਿਨ ਡਾਇਰੈਕਟ ਇਨਡਾਇਰੈਕਟ ਟੈਕਸ ਦੇਣ ਤੋਂ ਬਾਅਦ।
ਸਾਨੂੰ ਮਿਲਦਾ ਕੀ ਹੈ? ਸਿਰਫ ਇੰਤਜ਼ਾਰ। ਲੋਕ ਪਹਿਲਾਂ ਸੜਕ ਤੇ ਲੰਮੇ ਪਏ ਤੜਪਦੇ ਰਹਿੰਦੇ ਆ ਕਿ ਕਦ ਐਂਬੂਲੈਂਸ ਆਵੇਗੀ, ਸਾਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਵੇ, ਔਰ ਜਦ ਬੰਦਾ ਜਹਾਨੋਂ ਚੱਲ ਵੀ ਜਾਂਦਾ ਫਿਰ ਵੀ ਐਂਬੂਲੈਂਸਾਂ ਨਹੀਂ ਆਉਂਦੀਆਂ ਔਰ ਡੈੱਡ ਬਾਡੀ ਵੀ ਮਿਹਨਤ ਕਰਕੇ ਕਿਸੇ ਦੀ ਗੱਡੀ 'ਚ ਰਖਾਉਣੀ ਪੈਂਦੀ ਹੈ। ਤਾਂ ਬਹੁਤ ਮੰਦੜੇ ਹਾਲ ਨੇ। ਮੌਕੇ ਦੀਆਂ ਤਸਵੀਰਾਂ ਦਿਖਾਣੇ ਜੋ ਬੇਹੱਦ ਤੁਹਾਨੂੰ ਨਿਰਾਸ਼ ਕਰਨ ਵਾਲੀਆਂ, ਜੋ ਬੇਹੱਦ ਦੇਖ ਕੇ ਤੁਹਾਡੇ ਮਨ ਵਿੱਚ ਅਫਸੋਸ ਹੋਵੇਗਾ ਕਿ ਇੱਕ ਪਰਿਵਾਰ ਕਿਵੇਂ ਖੇਰੂ ਖੇਰੂ ਹੋ ਗਿਆ, ਕਿਵੇਂ ਉੱਜੜ ਗਿਆ।
ਕੀ ਨਾਂ ਤੁਹਾਡਾ?
ਭਾਈ ਰਿੰਕੂ।
ਤੇ ਆਹ ਜਿਹੜਾ ਭਾਜੀ accident ਹੋਇਆ ਸੀ, ਤੁਹਾਨੂੰ ਪਤਾ ਕਿੱਦਾਂ ਹੋਇਆ accident ਜੀ ਇਹ?
ਆਹ ਨਹੀਂ ਭਾਜੀ, ਮੈਂ ਇੱਥੇ ਕੰਮ ਕਰਦਾ ਸੀ, ਮੈਨੂੰ ਫੋਨ ਆਇਆ ਭਾਜੀ ਮੁੰਡੇ ਦਾ ਕਿ ਤੁਹਾਡੇ ਕੋਲ accident ਹੋਇਆ, ਅਤੇ ਮੈਂ ਜਦੋਂ ਗਿਆ ਭਾਜੀ ਉੱਥੇ ਪਏ ਸੀਗੇ ਲੰਮੇ, ਜ਼ਿਆਦਾ ਸੱਟ ਲੱਗੀ ਆ ਲੇਡੀਜ਼ ਦੇ ਜ਼ਿਆਦਾ।
ਹਾਂਜੀ। ਅੱਛਾ ਜੀ।
ਹਾਂਜੀ, ਫਿਰ ਉਹਨਾਂ ਨੂੰ ਲੈ ਕੇ ਭਾਜੀ ਐਮਰਜੈਂਸੀ ਉੱਥੇ ਛੱਡ ਗਿਆ ਢਾਹਾਂ ਹੋਸਪਿਟਲ।
ਤੇ ਲੇਡੀ ਦੀ ਉਮਰ ਕਿੰਨੀ ਕੁ ਸੀਗੀ ਭਾਜੀ?
ਉਮਰ ਭਾਜੀ ਹੋਣੀ ਆ ਕੋਈ ਚਾਲੀ ਪੰਤਾਲੀ ਸਾਲ ਦੇ ਵਿੱਚ ਵਿੱਚ, ਚਾਲੀ ਕੁ ਸਾਲ ਦੀ ਤਾਂ ਹੋਊਗੀ।
ਤੇ ਆਟੋ 'ਚ ਕਿੰਨੇ ਜਣੇ ਭਾਜੀ ਬੈਠੇ ਸੀ?
ਹਾਂਜੀ।
ਤਿੰਨ ਜਣੇ ਕਿ ਚਾਰ?
ਤਿੰਨ ਜਾਣੇ ਸੀਗੇ ਭਾਜੀ ਆਟੋ 'ਚ ਮੇਰੇ ਹਿਸਾਬ ਨਾਲ।
ਤੇ ਸਾਰਿਆਂ ਦੇ ਸੱਟਾਂ ਲੱਗੀਆਂ ਸੀ ਜਾਂ ਕਿੱਦਾਂ?
ਇਹ ਹਾਂਜੀ ਭਾਜੀ, ਉਹਨਾਂ ਦੀ ਇੱਕ ਕੁੜੀ ਸੀਗੀ ਅਤੇ ਇੱਕ ਘਰ ਦੇ ਸੀਗੇ ਉਹਨਾਂ ਦੇ, ਇੱਕ ਉਹ ਘਰ ਵਾਲੀ ਸੀਗੀ ਉਹਨਾਂ ਦੇ।
ਹੂੰ। ਅੱਛਾ ਜੀ।
ਹਾਂਜੀ।
ਤੇ ਜਿਹੜਾ ਡਰਾਈਵਰ ਜਿਹੜਾ ਸੀਗਾ, ਉਹਦੇ ਵੀ ਸੱਟਾਂ ਲੱਗੀਆਂ?
ਨਹੀਂ, ਉਹ ਆਪ ਚਲਾਉਂਦੇ ਸੀਗੇ ਉਹਦੇ ਘਰ ਦੇ।
ਅੱਛਾ, ਉਹਨਾਂ ਦੇ ਘਰ ਦੇ ਆਪੇ ਚਲਾਉਂਦੇ ਪਏ ਸੀ।
ਹਾਂ, ਤਿੰਨੇ ਜਾਣੇ ਸੀਗੇ ਭਾਜੀ ਉਹ ਆਟੋ ਦੇ ਵਿੱਚ ਕਹਿੰਦੇ।
ਅੱਛਾ, ਫੈਮਿਲੀ ਸੀ ਉਹਨਾਂ ਦੀ।
ਹਾਂਜੀ।
ਉੱਦਾਂ ਪਤਾ ਅ, ਪਤਾ ਲੱਗਿਆ ਕਿੱਥੋਂ ਦੇ ਸੀਗੇ ਉਹ?
ਬੰਗਿਆਂ ਦੇ ਭਾਜੀ, ਲੋਕਲ।
ਨਵੇਂ ਸ਼ਹਿਰ ਨੂੰ ਜਾ ਰਹੇ ਸੀ।
ਹਾਂਜੀ, ਉਹ ਪਿੱਛੋਂ ਕੋਈ ਟਰੱਕ ਵਾਲਾ ਕਹਿੰਦੇ ਸਾਈਡ ਮਾਰ ਗਿਆ ਜਿੱਦਾਂ।
ਅੱਛਾ। ਪਿੱਛੋਂ ਆ ਕੇ ਹਿੱਟ ਕਰਤੀ ਉਹਨੇ।
ਹਾਂਜੀ, ਟਰੱਕ ਵਾਲੇ ਨੇ ਸਾਈਡ ਮਾਰ ਕੇ ਨਿਕਲ ਗਿਆ।
ਓਕੇ ਓਕੇ ਓਕੇ।
ਹਾਂਜੀ।
ਉਸ ਤੋਂ ਬਾਅਦ ਫਿਰ ਜਿਵੇਂ ਉਹ ਆਟੋ ਉਹਨਾਂ ਦਾ ਪਲਟ ਗਿਆ ਹੋਣਾ ਤੇ ਸੱਟਾਂ ਲੱਗੀਆਂ ਹੋਣੀਆਂ ਇਹਨਾਂ ਦੇ।
ਹਾਂਜੀ ਹਾਂਜੀ, ਉਹਨਾਂ ਦੇ ਸੱਟਾਂ ਲੱਗੀਆਂ ਸੀ, ਲੇਡੀਜ਼ ਦੇ ਜ਼ਿਆਦਾ ਲੱਗੀ ਸੀ ਅਤੇ ਅੰਕਲ ਥੋੜ੍ਹਾ ਠੀਕ ਸੀਗਾ ਹਾਲੇ।
ਹੂੰ। ਹੂੰ।
ਹਾਂ, ਉਹਨਾਂ ਨੂੰ ਹੋਰ ਗੱਡੀ 'ਚ ਲੈ ਗਏ ਸੀ ਜਾਨੂੰ ਭਾਜੀ, ਉਹਨਾਂ ਨੂੰ ਫਿਰ ਲੈ ਕੇ ਨਹੀਂ ਜਾਂਦਾ ਸੀ ਕੋਈ, ਫਿਰ ਮੈਂ ਲੈ ਕੇ ਉਹਨਾਂ ਨੂੰ ਹੋਸਪਿਟਲ ਉੱਥੇ ਢਾਹਾਂ ਛੱਡ ਕੇ ਆ ਗਿਆ ਐਮਰਜੈਂਸੀ 'ਚ।
ਤਾਂ ਹਸਪਤਾਲ ਛੱਡ ਕੇ ਆਏ ਹੋ ਤੁਸੀਂ।
ਹਾਂਜੀ।
ਠੀਕ ਹੈ। ਤੇ ਮੌਕੇ ਤੇ police ਆ ਗਈ ਸੀ ਫਿਰ?
ਠੀਕ। ਹਾਂਜੀ ਹਾਂਜੀ ਭਾਜੀ, ਉਹ ਵੀ ਆ ਗਏ ਸੀਗੇ।
ਠੀਕ ਹੈ, ਠੀਕ ਹੈ।
ਠੀਕ।
ਵੈਸੇ ਜਿਵੇਂ ਯਾਨੀ ਕਿ ਸੁਣਨ ਨੂੰ ਮਿਲਿਆ, ਕਹਿੰਦੇ ਲੇਡੀ ਦੇ ਕਹਿੰਦੇ ਸ਼ਾਇਦ ਮੌਕੇ ਤੇ ਪੂਰੇ ਹੋ ਗਈ ਕਹਿੰਦੇ।
ਹਾਂਜੀ, ਨਹੀਂ ਜ਼ਿਆਦਾ ਸੱਟਾਂ ਸੀਗੀਆਂ ਲੇਡੀਜ਼ ਦੇ, ਉੱਦਾਂ ਸਿਰ 'ਚ ਸੱਟ ਜ਼ਿਆਦਾ ਲੱਗ ਗਈ, ਉੱਦਾਂ ਠੀਕ ਸੀਗੇ।
ਅੱਛਾ। ਬੋਲਦੇ ਸੀਗੇ?
ਨਹੀਂ, ਬੋਲਦੇ ਨਹੀਂ ਸੀਗੇ ਭਾਜੀ, ਉੱਦਾਂ ਹਲਕੇ ਹਲਕੇ ਸਾਹ ਜਿੱਦਾਂ ਚੱਲਦੇ ਸੀਗੇ ਉਹਨਾਂ ਦੇ।
ਅੱਛਾ।
ਹਾਂਜੀ।
ਜਦ ਤੁਸੀਂ ਛੱਡ ਕੇ ਆਏ, ਉਸ ਤੋਂ ਬਾਅਦ ਨਹੀਂ ਤੁਹਾਨੂੰ ਪਤਾ?
ਹਾਂਜੀ, ਉਸ ਤੋਂ ਬਾਅਦ ਨਹੀਂ ਪਤਾ ਭਾਜੀ, ਮੈਂ ਫਿਰ ਕੰਮ ਸੀਗਾ ਦੁਕਾਨ 'ਤੇ ਵਾਪਸ ਆ ਗਿਆ ਭਾਜੀ।
ਚਲੋ ਇਨਸਾਨੀ ਨਾਤੇ ਤੁਸੀਂ ਵਧੀਆ ਕੀਤਾ, ਆਪ ਦੀ ਗੱਡੀ ਤੁਸੀਂ ਲੈ ਕੇ ਗਏ ਆ ਉਹ ਤਾਂ।
ਨਾ ਨਾ ਭਾਜੀ, ਇੱਥੇ ਕੋਈ ਵੀ ਇੱਦਾਂ ਦੀ ਪ੍ਰੋਬਲਮ ਹੁੰਦੀ ਤਾਂ ਆਪਾਂ ਜਾਈਦਾ, ਇੱਦਾਂ ਦੀ ਗੱਲ ਨਹੀਂ ਭਾਜੀ।
ਠੀਕ ਆ ਭਾਜੀ, ਧੰਨਵਾਦ।
ਠੀਕ, ਓਕੇ।
ਰਣਜੀਤ ਜੀ, ਰਣਜੀਤ ਸਾਹਨੀ।
ਆਹ ਜਿਹੜਾ accident ਜਿਹੜਾ ਇੱਥੇ ਹੋਇਆ, ਪਤਾ ਤੁਹਾਨੂੰ ਕਿੱਦਾਂ ਹੋਇਆ accident?
ਉਹ ਤਾਂ ਭਾਜੀ ਪਤਾ ਨਹੀਂ ਲੱਗਿਆ, ਮਤਲਬ ਗੱਡੀ ਵਾਲੇ ਨੇ ਮਾਰਿਆ, ਮਾਰ ਕੇ ਸਿੱਧਾ ਨਿਕਲ ਗਿਆ, ਮਤਲਬ ਦੇਖ ਕਿਸੇ ਨੇ ਵੀ ਨਹੀਂ ਦੇਖਿਆ।
ਅੱਛਾ।
ਹਾਂ, ਇੱਕ ਬਾਈਕ ਵਾਲੇ ਨੇ ਦੇਖਿਆ, ਉੱਥੇ ਰੋਕ ਕੇ ਅੱਗੇ ਨੂੰ ਅੱਗੇ ਰੋਕਿਆ, ਠੀਕ ਆ। ਫਿਰ ਇੱਧਰ ਨੇ ਸਾਈਕਲ ਵਾਲੇ ਗਿਆ, ਸਾਈਕਲ ਵਾਲੇ ਨੇ ਪੁੱਛਿਆ ਕੀ ਹੋਇਆ, ਫਿਰ ਜਾ ਕੇ ਬੰਦੇ ਉੱਥੇ ਇੱਕ ਇੱਕ ਕਰਕੇ ਰੋਕਿਆ, ਫਿਰ ਜਾ ਕੇ ਉਹਨੂੰ ਗੱਡੀ ਤੇ ਬਿਠਾ ਕੇ ਬੰਗੇ ਨੂੰ ਲੈ ਗਿਆ ਜੀ।
ਹੂੰ। ਫਿਰ ਜਦੋਂ ਰਸ਼ ਪੈ ਗਿਆ, ਤੁਸੀਂ ਉੱਥੇ ਗਏ ਸੀ ਮੌਕੇ ਤੇ?
ਹਾਂਜੀ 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 ਗਿਆ ਸੀ। ਉਹ ਇੱਕ ਲੇਡੀਜ਼ ਸੀਗਾ, ਲੇਡੀਜ਼ ਦਾ ਸਰ ਤੇ ਬਹੁਤ ਜ਼ੋਰ ਲੱਗਿਆ, ਉਹਦਾ ਖੂਨ ਬਲੱਡ ਬਹੁਤ ਨਿਕਲੇ, ਪਤਾ ਨਹੀਂ ਉਹ ਬਚੂਗਾ ਕਿ ਨਹੀਂ, ਪਤਾ ਨਹੀਂ ਸੀ।
ਹੂੰ।
ਉਹਦਾ ਇੱਕ ਅੰਕਲ ਵੀ ਸੀਗਾ, ਉਹ ਉਹਨਾਂ ਨੂੰ ਵੀ ਪਿੱਛੇ ਵੀ ਲੱਗਿਆ, ਸਾਰੇ ਸਰੀਰ ਤੇ ਲੱਗਿਆ ਜੀ। ਹਾਂ, ਇੱਕ ਕੁੜੀ ਵੀ ਸੀਗਾ, ਉਹਦਾ ਤਾਰ ਲੱਗ ਕੇ ਇੱਥੇ ਅੱਖ ਇੱਧਰ ਪਿੱਛੇ ਵੀ ਲੱਗਿਆ, ਉਹ ਠੀਕ ਹੈ ਥੋੜ੍ਹਾ ਜਿਹਾ ਹਲਕੇ, ਹਾਂ ਉਹ ਉਹ ਠੀਕ ਹੈ ਜੀ।
ਅੱਛਾ ਅੱਛਾ ਅੱਛਾ। ਕੁੜੀ ਦੇ ਸੱਟਾਂ ਘੱਟ ਲੱਗੀਆਂ ਸੀ।
ਉਹਦੇ ਬਾਅਦ ਅੰਕਲ ਨੂੰ ਵੀ ਮੁਸ਼ਕਿਲ ਹੈ, ਮਤਲਬ ਪਿੱਛੇ ਲੱਗਿਆ ਉਹਨਾਂ ਪੂਰਾ ਜ਼ੋਰ ਨਾਲ ਲੱਗਿਆ ਜੀ। ਦੋ ਦੋ ਗੱਡੀ ਅਹ ਪਹਿਲੇ ਜਿਹੜੇ ਗੱਡੀ ਰੁਕਿਆ ਸੀ, ਉਹ ਉਹਨਾਂ ਨੂੰ ਚੱਕ ਕੇ ਸਿੱਧਾ ਲੈ ਗਿਆ ਜੀ।
ਹੂੰ।
ਫਿਰ ਥੋੜ੍ਹੇ ਜਿਹੇ ਬਾਅਦ ਆਂਟੀ ਨੂੰ ਵੀ ਦੇਖ ਕੇ ਫਿਰ ਉਹਨਾਂ ਨੂੰ ਵੀ ਲੈ ਗਿਆ ਬੰਗੇ।
ਉਹਨਾਂ ਦੀ ਉਮਰ ਕਿੰਨੀ ਕੁ ਲੱਗਦੀ ਸੀ ਅੰਦਾਜ਼ਾ?
ਅ, ਅੰਕਲ ਨੂੰ ਯਾਨੀ ਕਿ ਪੰਜਾਹ ਦੇ ਵਿੱਚ ਹੋਣਾ, ਆਂਟੀ ਨੂੰ ਚਾਲੀ ਤੋਂ ਪੰਤਾਲੀ ਇੰਨਾ ਹੋਣਾ।
ਅੱਛਾ, ਚਾਲੀ ਪੰਤਾਲੀ ਸਾਲ ਉਮਰ ਹੋਣੀ ਆਂਟੀ ਦੀ।
ਹਾਂਜੀ ਹਾਂਜੀ, ਬਹੁਤ ਮੁਸ਼ਕਿਲ ਹੈ ਬਚਣੇ ਦਾ ਆਂਟੀ ਦਾ।
ਯਾਨੀ ਕਹਿਣ ਦਾ ਮਤਲਬ ਇਹੀ ਹੈ, ਕੋਈ ਗੱਡੀ ਪਿੱਛੋਂ ਹਿੱਟ ਕਰਕੇ ਚਲੀ ਗਈ।
ਹਾਂਜੀ ਹਾਂਜੀ, ਪਿੱਛੇ ਮਾਰਿਆ ਜੀ। ਉਹ ਟੋਟੋ ਜਿਹੜਾ ਸੀ ਨਾ, ਉਹਦੇ ਟੁੱਟਾ ਪਿਆ ਉੱਥੇ ਜੀ।
ਹਾਂ।
ਟੋਟੋ ਵੀ ਉੱਥੇ ਟੁੱਟਾ ਪਿਆ, ਆਪਣੇ ਪਤਾ ਨਹੀਂ ਲੱਗਿਆ ਕਿਹੜੀ ਗੱਡੀ ਮਾਰਿਆ।
ਹੂੰ।
ਦੋ ਤਿੰਨ ਮਿੰਟ ਦੇ ਫਰਕ ਹੋ ਗਿਆ। ਪਰਲੀ ਸਾਈਡ ਵੀ ਜੂਸ ਵਾਲੇ, ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ ਕਿਹੜੀ ਗੱਡੀ ਮਾਰਿਆ।
ਅੱਛਾ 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 ਅੱਛਾ।
ਹਾਂਜੀ, ਪਿੱਛੋਂ ਗੱਡੀ ਆਈ ਜਾਂਦੇ, ਲੇਕਿਨ ਕਿਸੇ ਨੇ ਨਹੀਂ ਰੋਕਿਆ।
ਪਿੱਛੋਂ ਮਾਰ ਕੇ ਯਕਦਮ ਜਿਵੇਂ ਯਾਨੀ ਕਿ ਫਿਰ ਉਹਨਾਂ ਦਾ Tom-Tom ਜਿਹੜਾ ਸੀਗਾ ਉਹ ਪਲਟ ਗਿਆ ਹੋਣਾ, ਇਸ ਕਰਕੇ ਸੱਟਾਂ ਲੱਗੀਆਂ ਨਾ।
ਹਾਂ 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 ਔਰ ਗੱਡੀ ਵਾਲੇ ਨਿਕਲ ਗਏ ਸੀ, ਰੁਕਿਆ ਹੀ ਨਹੀਂ।
ਤੇ ਆਟੋ 'ਚ ਕਿੰਨੇ ਜਣੇ ਸੀਗੇ ਟੋਟਲ ਬੈਠੇ?
ਤਿੰਨ ਜਣੇ ਸੀ ਟੋਟੋ ਤੇ, ਤਿੰਨ ਜਣੇ ਸੀ।
ਤਿੰਨ ਜਣੇ ਬੈਠੇ ਸੀ ਨਾ। ਦੋ ਜਣਿਆਂ ਦੇ ਗੰਭੀਰ ਸੱਟਾਂ ਲੱਗੀਆਂ, ਇੱਕ ਦੇ ਘੱਟ ਲੱਗੀ ਲੜਕੀ ਦੇ।
ਹਾਂ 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 ਲੜਕੀ ਜੋ।
police ਆ ਗਈ ਸੀ ਮੌਕੇ ਤੇ?
police ਤੋਂ ਆਏ ਸੀ, ਦਸ ਪੰਦਰਾਂ ਮਿੰਟ ਆਏ, ਉਹ ਵੀਡੀਓ ਵੀਡੀਓ ਬਣਾ, ਲੇਕਿਨ ਚੱਕਿਆ ਨਹੀਂ ਜੀ। ਰੋਡ ਰੋ, ਰੋਡ ਵਾਲੇ police ਆਏ ਸੀ, ਉਹ ਚੱਕਿਆ ਨਹੀਂ।
ਕਿਆ ਨਹੀਂ ਚੱਕਿਆ ਉਹਨਾਂ ਨੇ? ਹਾਂਜੀ ਹਾਂਜੀ। ਕਿਆ ਨਹੀਂ ਚੱਕਿਆ ਉਹਨਾਂ ਨੇ?
ਮਨੇ ਜਿਹਦਾ ਹਸਪੀਟਲ ਲੈ ਜਾਣਾ ਚਾਹੀਦਾ ਗੱਡੀ ਦੇ ਵਿੱਚ, ਉਹ ਚ- ਉਹ ਕਿਹਾ ਨਹੀਂ ਜੀ,
ਅੱਛਾ ਅੱਛਾ ਅੱਛਾ। ਅੱਛਾ, ਇਹ ਨਹੀਂ ਕਹਿਣ ਦਾ ਮਤਲਬ police ਆਈ ਸੀ ਪਰ ਉਹਨਾਂ ਨੇ ਚੱਕਿਆ ਨਹੀਂ ਉਹਨੂੰ।
ਚੱਕਿਆ ਨਹੀਂ ਜੀ। ਉਹ ਵੀਡੀਓ ਵੀਡੀਓ ਬਣਾ ਕੇ ਫਿਰ ਇੱਕ ਗੱਡੀ ਫਿਰ ਅੱਗੇ ਲੈ ਕੇ ਚਲ ਗਿਆ ਜੀ। ਹਾਂ, ਇਹ ਕੁੜੀ ਵੀ ਸੀਗਾ, ਉਹ ਉਹ ਵੀ ਕਿਹਾ ਜੇ ਭਾਜੀ ਤੁਸੀਂ ਆਏ ਹੋ, ਇਹਨਾਂ ਨੂੰ ਚੱਕ ਕੇ ਹਸਪੀਟਲ ਲੈ ਜਾਓ।
ਅੱਛਾ ਅੱਛਾ ਅੱਛਾ। ਹਾਂ ਹਾਂ ਹਾਂ।
ਉਹ ਬਸ ਗੱਲਾਂ ਕਰਕੇ ਨਿਕਲ ਗਿਆ ਜੀ।
police ਕਿਹੜੀ ਹਾਈਵੇ ਹਾਈਵੇ ਵਾਲੀ ਸੀਗੀ?
ਹਾਈਵੇ ਵਾਲੇ, ਹਾਈਵੇ ਵਾਲੇ।
ਅੱਛਾ, ਹਾਈਵੇ ਵਾਲੇ ਸੀਗੇ ਨਾ, ਨੈਸ਼ਨਲ ਹਾਈਵੇ ਵਾਲੇ।
ਹੂੰ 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 ਹਾਂ, ਨੈਸ਼ਨਲ ਹਾਈਵੇ ਜਿਹੜਾ ਨਵੀਂ ਗੱਡੀ ਆਈ ਨਾ ਫੋਰਚੂਨਰ ਨੇ, ਪਤਾ ਨਹੀਂ ਉਹੀ ਗੱਡੀ।
ਹੂੰ ਹੂੰ।
ਸਾਨੂੰ ਇੱਕ ਮੋਟਰਸਾਈਕਲ ਸਵਾਰ ਨੇ ਦੱਸਿਆ, ਖੜਖੜਾ ਖੜੇ ਸੀ ਅਸੀਂ, ਉਹਨੂੰ ਦੱਸਿਆ ਵੀ ਇੱਕ ਭੂਤਾਂ ਮੋੜ ਤੇ accident ਹੋਇਆ।
ਅੱਛਾ ਜੀ। ਹਾਂਜੀ।
ਤੇ ਅਸੀਂ ਜਦੋਂ ਇੱਥੇ ਆਏ ਤੇ ਪਬਲਿਕ ਦੇ ਬੰਦੇ ਕਾਫੀ ਇਕੱਠੇ ਹੋਏ ਸੀ। ਉਹਨਾਂ ਨੇ ਜਿਹੜਾ ਜੈਂਟ ਸੀ ਉਹਨੂੰ ਤਾਂ ਸਿਵਲ ਹਸਪਤਾਲ ਬੰਗਾ ਭੇਜਤਾ ਸੀ, ਲੇਡੀ ਨੂੰ ਅਸੀਂ ਚੁਕਾ ਕੇ ਜਿਹੜਾ ਢਾਹਾਂ ਹਸਪਤਾਲ ਲੈ ਕੇ ਆਏ ਹਾਂ, ਜਿੱਥੇ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਪਤਾ ਲੱਗਾ ਕਿੱਦਾਂ ਹਾਦਸਾ ਹੋ ਗਿਆ ਹੈ?
ਇਹ ਕੋਈ ਅਨਨੋਨ ਗੱਡੀ ਦਾ ਪਤਾ ਲੱਗਿਆ ਸੀ ਸਾਨੂੰ, ਤੇ ਹੁਣ ਪਤਾ ਲੱਗਿਆ ਉੱਥੋਂ ਫੋਨ ਆਇਆ ਹਾਈਟੈਕ ਨਾਕੇ ਤੋਂ ਵੀ ਕੋਈ ਮਹਿੰਦਰਾ ਪਿਕਅਪ ਸੀਗੀ, ਉਹ ਹਿੱਟ ਕਰਕੇ ਗਈ ਆ, ਉਹ ਫੜ ਲਈ ਆ ਉਹਨਾਂ ਨੇ।
ਅੱਛਾ ਜੀ। ਅੱਛਾ, ਉਹ ਫੜ ਲਈ ਹੈ ਜੀ।
ਹਾਂਜੀ।
ਤੇ ਮਰਨ ਵਾਲੇ ਦਾ ਨਾਮ ਕੀ ਹੈ ਜਿਹੜੀ ਲੇਡੀ ਮਰੀ ਆ?
ਮਰਨ ਵਾਲੇ ਦਾ ਬਿੰਦਰ ਕੌਰ ਹੈ ਜੀ, ਵਾਈਫ ਆਫ ਰਕੇਸ਼ ਰੋਸ਼ਲ, ਐਮ ਸੀ ਕਲੋਨੀ, ਐਮ ਸੀ ਕਲੋਨੀ ਦੇ ਆ, ਬੰਗੇ ਦੇ।
ਇਹ ਬੰਗਿਆਂ ਦੇ ਆ? ਐਮ ਸੀ।
ਹਾਂਜੀ।
ਤੇ ਜਿਹੜਾ ਬੰਦਾ ਰੇਸ਼ ਰਕੇਸ਼ ਚਲਾਉਂਦਾ ਸੀ, ਠੀਕ ਹੈ ਉਹ ਆਪ?
ਉਹ ਠੀਕ ਹੈ ਜੀ, ਥੋੜ੍ਹਾ ਇੰਜਰਡ ਆ ਉਹ ਵੀ ਹਜੇ ਬਹੁਤ।
ਅੱਛਾ ਜੀ। ਤੇ ਹੋਰ ਕੌਣ ਸੀ ਆਟੋ ਦੇ ਵਿੱਚ?
ਇੱਕ ਉਹਦੀ ਬੇਟੀ ਸੀਗੀ, ਇੱਕ ਉਹ ਜਿਹੜਾ ਰਕੇਸ਼ ਆ ਤੇ ਇੱਕ ਉਹਦੀ ਵਾਈਫ ਸੀ, ਤਿੰਨ ਜਣੇ।
ਅੱਛਾ, ਵਾਈਫ ਦੀ ਡੈਥ ਹੋ ਗਈ।
ਹਾਂਜੀ, ਵਾਈਫ।